ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦ ਦਿਆਂ ਜੀ ਜਿਨ੍ਹਾਂ ਨੇ ਅੱਜ ਡੈਡ ਦੀ ਅੰਤਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਹੈ। ਮਤਲਬ ਕਹਿਣ ਲਈ ਕੁਝ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਘੱਟ ਪੈ ਰਹੇ ਨੇ ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ న్యూਸ ਆਊਟ ਹੋਈ ਹੈ ਉਸ ਦਿਨ ਤੋਂ ਲੈ ਕੇ ਅੱਜ ਤੱਕ ਮਤਲਬ ਮੇਰੇ ਮਾਨਨਦਰਤਾ ਇੱਕੋ ਗੱਲ ਆਂਦੀ ਹੈ ਕਿ ਮੇਰਾ ਬਾਪ ਆਖ ਹਟ ਕੇ ਗਿਆ ਸਾਰਾ ਕੁਝ ਸੋ ਇੱਕ ਵਾਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ ਉਸ ਤੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ

ਇਸ ਵਾਰ ਜਦੋਂ ਆਪਣੀਆਂ ਫੀਲਿੰਗਸ ਤੁਹਾਡੇ ਲਈ ਵਰਡਸ ਵਿੱਚ ਬਿਆਨ ਕਰਨ ਲਈ ਪੈਨ ਚੱਕਿਆ ਤਾਂ ਪਤਾ ਨਹੀਂ ਸੀ ਇਹ ਨੌਖਾ ਹੋਊਗਾ ਡਰ ਜੋ ਸਾਡੇ ਲਈ ਸੀ ਉਹ ਮੈਂ ਸ਼ਬਦਾਂ ਵਿੱਚ ਵੀ ਨਹੀਂ ਦੱਸ ਸਕਦੀ ਬਟ ਬੈਸਟ ਵੇ ਟੂ ਐਕਸਪਲੇਨ ਹਿਮ ਇਜ਼ ਥੈਟ ਹੀ ਵਾਸ ਲਾਈਕ ਵਾਟਰ ਉਹ ਜਿੰਨੇ ਟ੍ਰੈਡੀਸ਼ਨਲ ਨੇ ਉਹਨੇ ਹੀ ਮਾਡਰਨ ਵੀ ਨੇ ਆਪਾਂ ਸਾਰੇ ਕਹਿੰਨੇ ਆ ਥੈਟ ਸਾਰੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਬਟੋ ਆਪ ਵੀ ਹਰ ਇੱਕ ਜਨਰੇਸ਼ਨ 'ਚ ਟਲ ਜਾਂਦੇ ਨੇ ਡੈਡ ਦੇ ਪਿੱਛੇ ਕਦੇ ਵੀ ਸੀ ਨਹੀਂ ਲੱਗੂਗਾ ਉਹ ਮੈਂ ਹਮੇਸ਼ਾ ਸਾਡੇ 'ਚ ਹੈਗੇ ਨੇ ਆ ਦੋ ਸਾਲ ਲੰਝ ਡਾਡ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਓਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ ਉਹ ਮੇਬੀ ਸਾਰੇ ਵਾਲੀ ਐਕਟਰ ਸੀ ਬਟ ਸਾਡੇ ਲਾਈਫ ਦੇ ਰੀਅਲ ਹੀਰੋ ਸੀ ਹੈਗੇ ਨੇ ਆਲ ਟਾਈਮ ਚ ਡੈਡ ਦਾ ਵਨ ਆਫ ਦਾ ਸਟ੍ਰੈਸ ਹੁੰਦਾ ਹੁੰਦਾ ਸੀ ਕਿ ਬੱਚੇ ਸਾਰਾ ਦਿਨ ਮੇਰੇ ਪਿੱਛੇ ਲੱਗੇ ਰਹਿੰਦੇ ਨੇ ਆਪਣਾ ਸਮਾਂ ਖਰਾਬ ਕਰ ਰਹੇ ਨੇ ਬਟ ਆਮ ਸ਼ੋਰ ਤੁਸੀਂ ਸਾਨੂੰ ਸੁਣ ਰਹੇ ਹੋ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਦਟ ਉਹ ਸਮਾਂ ਸਾਡੀ ਉਹ ਸਮੇਂ ਨੂੰ ਯਾਦ ਕਰਕੇ ਅਸੀਂ ਆਪਣੀ ਸਾਰੀ ਜ਼ਿੰਦਗੀ ਕੱਢਾਂਗੇ ਡੈਡ ਤੇ ਪੁਖਰਾਸ਼ ਚੋਂ ਉਹ ਕਰ ਲੈ ਰਹੇ ਸੀ ਨਾ ਤਾਂ ਮਾਸਟਰ ਬੈਡਰੂਮ 'ਤੇ ਲੜਾਈ ਚੱਲ ਰਹੀ ਸੀ ਇਹ ਕੌਣ ਲਾਊਗਾ ਪਰ ਮੈਂ ਤੁਹਾਨੂੰ ਕਹਿਣਾ ਚਾਹਨੀ ਆ ਡੈਡ ਉਹ ਤੁਹਾਡਾ ਘਰ ਸੀ ਉਹ ਤੁਹਾਡਾ ਕਮਰਾ ਸੀ ਤੁਹਾਡਾ ਹੈ ਤੇ ਤੁਹਾਡਾ ਰਹੂਗਾ ਇੱਕ ਡਾਟਰ ਆਪਣੇ ਫਾਦਰ ਦੀ ਆਲਵੇਸ ਤਰੀਫ ਕਰੂਗੀ ਇਨਸਾਨ ਦੇ ਕਿਰਦਾਰ ਦਾ ਉਦੋਂ ਜ਼ਿਆਦਾ ਪਤਾ ਲੱਗਦਾ ਹੈ ਜਦੋਂ ਉਹ ਉਨਾ ਹੀ ਪਿਆਰ ਤੇ ਇੱਜ਼ਤ ਆਪਣੇ ਡਾਟਰ ਇਨ ਲਾ ਦੇ ਦਿਲ ਚ ਵੀ ਬਣਾ ਕੇ ਜਾਵੇ ਤੇ ਮੇਰੇ ਦਿਲ ਚ ਉਹਨਾਂ ਲਈ ਹਮੇਸ਼ਾ ਪਿਆਰ ਹੀ ਪਿਆਰ ਹੈ ਕਹਿੰਦੇ ਆ ਦੈਟ ਪੀਪਲ ਯੂ ਲਵ ਡੋਨਟ ਰੀਲੀ ਗੋ ਐਨੀਵੇਅਰ ਯੂ ਜਸਟ ਨੀਡ ਥੈਮ ਔਨ ਦੀ ਅਦਰ ਸਾਈਡ ਸੋ ਵੀਲ ਮੀਟ ਐਂਡ ਵੀ ਆਲਵੇਸ ਲਵ ਹਿਮ ਐਂਡ ਆਲਵੇਸ